ਚਾਚੇ ਨੂੰ ਕਹਿੰਦਾ ਮੇਰੀ ਦੁਕਾਨ ਤੋਂ ਬਾਹਰ ਹੋ ਜਾ।
ਅੱਛਾ।
ਮੈਂ ਕਿਹਾ ਆਪਦਾ ਡੈਕ ਲਾ ਲਾ ਬਈ, ਤੂੰ ਭੈਣ ਚੋ ਮੇਰੇ ਬੰਦੇ ਨੂੰ ਐਂ ਬੋਲਦਾ।
ਲੱਕੀ Goldsmith ਨੂੰ ਪਿਆਰ ਤੇ ਸਪੋਰਟ ਕਰਨ ਵਾਲੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੀਤੇ ਦਿਨ ਹੀ ਲੱਕੀ Goldsmith ਆਪਣੇ ਟਰੈਕਟਰ ਦੇ ਉੱਪਰ ਨਵਾਂ ਡੈਕ ਲਵਾਉਣ ਵਾਸਤੇ ਜੱਗੇ ਮਿਊਜ਼ਿਕ ਸਿਸਟਮ ਵਾਲੇ ਕੋਲੇ ਗਿਆ ਸੀਗਾ। ਉੱਥੇ ਜਾ ਕੇ ਇੱਕ ਦੋ ਵੀਡੀਓ ਵੀ ਸਾਂਝੀ ਕੀਤੀਆਂ ਸੀ, ਜਿਸ ਦੇ ਵਿੱਚ ਲੱਕੀ ਨੇ ਕਿਹਾ ਸੀਗਾ ਕਿ ਮੈਂ ਆਪਣੇ ਟਰੈਕਟਰ ਤੇ ਡੈਕ ਆ ਜਿਹੜਾ ਕਿ ਜੱਗੇ ਕੋਲੋਂ ਲਵਾ ਰਿਹਾ ਗਾ। ਪਰ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣ ਇੱਕ ਦੋ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਜੱਗਾ ਲੱਕੀ Goldsmith ਦੇ ਉੱਪਰ ਇਹ ਇਲਜ਼ਾਮ ਲਾਉਂਦਾ ਪਿਆ ਕਿ ਇਸ ਨੇ ਮੇਰੇ ਨਾਲ ਰੀਲ ਨਹੀਂ ਕਲੈਬ ਕੀਤੀ ਜਾਂ ਇਹ ਡੈਕ ਲਵਾਉਣ ਤੋਂ ਮੁੱਕਰ ਗਿਆ ਜਾਂ ਮੈਂ ਡੈਕ ਨਹੀਂ ਲਾਇਆ, ਇਦਾਂ ਦੀਆਂ ਗੱਲਾਂ ਕਹਿੰਦਾ ਪਿਆ ਹੈਗਾ ਜੱਗਾ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਲੋਕ ਨੇ ਜਿਹੜੇ ਕਿ ਲੱਕੀ Goldsmith ਨੂੰ ਗਲਤ ਕਹਿੰਦੇ ਪਏ ਨੇ ਕਿ ਤੂੰ ਉਸ ਨੂੰ ਹਾਂ ਕਰਕੇ ਫਿਰ ਮੁੱਕਰ ਗਿਆ, ਡੈਕ ਤੂੰ ਜਾਣਬੁੱਝ ਕੇ ਨਹੀਂ ਲਗਵਾਇਆ। ਪਰ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣੇ-ਹੁਣੇ ਲੱਕੀ Goldsmith ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਲਾਈਵ ਆਇਆ ਸੀ ਤੇ ਲਾਈਵ ਆ ਕੇ ਉਸਨੇ ਸਾਰੀ ਗੱਲਬਾਤ ਦੱਸੀ ਹੈ ਕਿ ਜੱਗਾ ਮਿਊਜ਼ਿਕ ਸਿਸਟਮ ਵਾਲਾ ਜਿਹੜਾ ਕਿ ਮੇਰੇ ਚਾਚੇ ਨੂੰ ਬਹੁਤ ਗਲਤ ਬੋਲਿਆ ਸੀ, ਕਹਿੰਦਾ ਸੀਗਾ ਕਿ ਤੂੰ ਮੇਰੀ ਦੁਕਾਨ ਦੇ ਵਿੱਚੋਂ ਬਾਹਰ ਨਿਕਲ ਜਾ, ਤੇ ਮੈਂ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਸਕਿਆ, ਤਾਂ ਕਰਕੇ ਮੈਂ ਉਸ ਨੂੰ ਕਹਿ ਦਿੱਤਾ ਕਿ ਮੇਰੇ ਟਰੈਕਟਰ ਤੇ ਡੈਕ ਲਾਉਣ ਦੀ ਕੋਈ ਲੋੜ ਨਹੀਂ ਹੈਗੀ। ਬਾਕੀ ਆਪਾਂ ਤੁਹਾਡੇ ਨਾਲ ਅੱਗੇ ਲਾਈਵ ਦੀ ਛੋਟੀ ਜਿਹੀ ਕਲਿੱਪ ਵੀ ਸ਼ੇਅਰ ਕਰਨ ਲੱਗੇ ਹਾਂ। ਬਾਕੀ ਤੁਹਾਨੂੰ ਕੌਣ ਸਹੀ ਲੱਗਦਾ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਸਾਰੇ ਭਰਾ ਜ਼ਰੂਰ ਕਰਕੇ ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ।
ਮੇਰਾ ਸਾਲਾ ਉਹ ਗਾਲਾਂ। ਓ ਯਾਰ ਪਤਾ ਕੀ ਹੋ ਗਿਆ, ਮੈਨੂੰ ਕਹਿੰਦਾ ਲੱਕੀ ਡੈਕ ਲਾ ਕੇ ਦੇਣਾ ਤੇਰੇ ਟਰੈਕਟਰ ਤੇ।
ਹਾਂ।
ਅਸੀਂ ਤਾਂ ਘਰੇ ਪੇਟੀ ਬਣਾਉਣ ਲੱਗੇ ਸੀ ਯਾਰ।
ਹੂੰ।
ਮੈਂ ਕਿਹਾ ਚੱਲ ਲਾ ਲੈਨੇ ਆ। ਮੈਂ ਕਿਹਾ ਬਈ ਮਹੀਨਾ ਕੀ ਰੱਖੂੰਗਾ, ਹੋਲੇ ਮਹੱਲੇ ਨੂੰ ਤਾਂ ਮੈਂ ਬੂਫਰ ਫਿਰ ਬਾਹਲੇ ਲਾਉਣੇ ਹੁੰਦੇ ਆ।
ਹਾਂ।
ਮੈਂ ਕਿਹਾ ਮਹੀਨਾ ਕੁ ਰੱਖੂ, ਕਹਿੰਦਾ ਠੀਕ ਆ। ਤੇ ਪਹਿਲਾਂ ਤਾਂ ਊਂ 3 ਦਿਨ ਲਾ ਦੇ ਬਾਈ।
ਹਾਂ।
ਤੇ ਮੈਨੂੰ ਕਹਿੰਦਾ ਨਾ ਯਾਰ ਸਟੋਰੀ ਸਟੋਰੀ ਨਾ ਪਾਈ, ਜਦੋਂ ਡੈਕ ਲੱਗ ਗਿਆ ਨਾ ਉਦੋਂ ਹੀ ਰੀਲ ਪਾਵਾਂਗੇ, ਨਹੀਂ ਇਕੱਠ ਬਾਹਲਾ ਹੋ ਜੂ ਅੱਗੇ ਵਾਂਗੂ।
ਅੱਛਾ।
ਹਾਂ, ਤੇ ਮੈਂ ਕਿਹਾ ਠੀਕ ਆ। ਡੈਕ ਲਾ ਕੇ ਇਹ ਯਾਰ ਇਹ ਤੇ ਚਾਚਾ ਲੜ ਪਏ ਭਰਾਵਾ, ਪਤਾ ਨਹੀਂ ਕਿਹੜੀ ਗੱਲ ਤੋਂ।
ਹਾਂ ਹਾਂ।
ਚਾਚੇ ਨੂੰ ਕਹਿੰਦਾ ਮੇਰੀ ਦੁਕਾਨ ਤੋਂ ਬਾਹਰ ਹੋ ਜਾ।
ਅੱਛਾ।
ਮੈਂ ਕਿਹਾ ਆਪਦਾ ਡੈਕ ਲਾ ਲਾ ਬਈ, ਤੂੰ ਭੈਣ ਚੋ ਮੇਰੇ ਬੰਦੇ ਨੂੰ ਐਂ ਬੋਲਦਾ।
ਸਹੀ ਗੱਲ ਆ ਭੈਣ ਚੋ।
ਆਹੋ ਤਾਲੀ ਵਾਲ ਤੈਨੂੰ ਤਾਂ ਪਤਾ ਹੀ ਆ, ਆਪਾਂ ਨੀ ਫਿਰ ਸੁਣਦੇ ਹੁੰਦੇ ਬਈ, ਆਪਦੇ ਬੰਦੇ ਦੀ ਕਾਹਤੋਂ ਸੁਣਨੀ ਹੈ ਯਾਰ।
ਨਹੀਂ ਸਹੀ ਗੱਲ ਆ ਬਾਬਾ।
ਜਿੰਨੇ ਦਾ ਉਹ ਡਿਕੜੀ ਜੀ ਹੋਊਗੀ ਓਨੇ ਦਾ ਤਾਂ ਮੈਂ ਬੈਗ ਹੀ ਲਿਆਂਦਾ ਲਕੋਸਟਾ ਦਾ ਉੱਥੋਂ।